ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਸਿੰਘ ਸਾਹਿਬ ਗਿਆਨੀ ਸਤਨਾਮ ਸਿੰਘ ਜੀ ਹੈ, ਜਿਹੜੇ ਕਿ ਪਟਨਾ ਸਾਹਿਬ ਤੋਂ ਕਥਾਵਾਚਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਸੁਣਾਓ, ਅੱਜ ਸ਼ਹੀਦੀ ਸਭਾ ਸ਼ੁਰੂ ਹੋ ਚੁੱਕੀ ਹੈ।
ਇਹ ਜੋ ਸ਼ਹੀਦੀ ਦਿਹਾੜੇ ਹਨ, ਖਾਸ ਕਰਕੇ ਰੋਪੜ ਜ਼ਿਲ੍ਹੇ ਦੇ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰਾਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਿਆ ਅਤੇ ਮਾਤਾ ਗੁਜਰੀ ਜੀ ਨੇ ਸ਼ਹੀਦੀ ਪਾਈ ਔਰ ਜਾਨਾਂ ਤੋਂ ਪਿਆਰੇ ਗੁਰੂ ਜੀ ਦੇ ਸਿੰਘ, ਗੁਰੂ ਜੀ ਦਾ ਪਰਿਵਾਰ, ਉਹਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਹ ਜਿਹੜੇ ਪਲ ਹਨ, ਇਹ ਸਾਡੇ ਸਰੀਰਾਂ ਨੂੰ ਝੰਜੋੜਨ ਵਾਲੇ ਪਲ ਹਨ ਕਿ ਕਿਸ ਪ੍ਰਕਾਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਦੇ ਪਰਿਵਾਰ ਨੇ ਆਪਣੇ ਸਰੀਰ ਦੇ ਮੋਹ ਨੂੰ ਛੱਡ ਕੇ ਇਨਸਾਨੀਅਤ ਵਾਸਤੇ, ਹੱਕਾਂ ਦੀ ਰਾਖੀ ਵਾਸਤੇ, ਆਜ਼ਾਦੀ ਵਾਸਤੇ, ਜ- ਜ਼ੁਲਮੀ ਰਾਜ ਦੀਆਂ ਜੜ੍ਹਾਂ ਨੂੰ ਪੁੱਟਣ ਵਾਸਤੇ ਇਹ ਉਸ ਵਕਤ ਮਹਾਨ ਸਾਕੇ ਵਰਤਾਏ ਹਨ, ਜੋ ਕਿ ਅੱਜ ਵੀ ਨਵੇਂ ਹਨ। ਜਿਹੜੀਆਂ ਸਾਖੀਆਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀਆਂ ਬਚਪਨ 'ਚ ਸੁਣਦੇ ਸੀ, ਅੱਜ ਵੀ ਸੁਣਦੇ ਆ, ਅੱਜ ਵੀ ਉਸੇ ਤਰ੍ਹਾਂ ਨਵੀਆਂ ਲੱਗਦੀਆਂ ਹਨ। ਔਰ ਬਸ ਫਰਕ ਇੰਨਾ ਕੁ ਹੈ ਕਿ ਅੱਜ ਬਹੁਤਾਤ ਵੱਡਾ ਹਿੱਸਾ ਸਾਡਾ ਨੌਜਵਾਨੀ ਵਿਦੇਸ਼ਾਂ ਵਿੱਚ ਹੈ। ਜਿੱਥੇ ਦੀਵਾਨਾਂ ਦੇ ਵਿੱਚ ਬੈਠਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਅੱਜ ਉਹ ਦੀਵਾਨ ਖਾਲੀ ਹਨ, ਉਹਨਾਂ 'ਚ ਟਾਵੇਂ ਟਾਵੀਂ ਜਗ੍ਹਾ ਬਜ਼ੁਰਗ ਬੈਠੇ ਹਨ। ਜੇ ਲੰਗਰਾਂ ਵਿੱਚ ਜਾਈਏ, ਜਿੱਥੇ ਨੌਜਵਾਨ ਵੱਧ ਚੜ੍ਹ ਕੇ ਸੇਵਾਵਾਂ ਕਰਦੇ ਹੁੰਦੇ ਦਿਖਦੇ ਸਨ, ਉਹਨਾਂ ਦਾ ਚਾਅ ਦੇਖਿਆ ਜਾਂਦਾ ਸੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਸੇਵਾਵਾਂ ਦਿੰਦੇ ਸੀ, ਅੱਜ ਲੰਗਰਾਂ ਵਿੱਚ ਵੀ ਬਜ਼ੁਰਗ ਸੇਵਾਵਾਂ ਕਰਦੇ ਜਿਵੇਂ ਅੱਸੀ ਪਰਸੈਂਟ ਕਹਿ ਦਿਆਂ ਮੈਂ ਗਲਤ ਨਹੀਂ ਆ, ਕਿਉਂਕਿ ਮੈਂ ਦੇਖਿਆ ਕੱਲ੍ਹ ਵਿਛੋੜਾ ਸਾਹਿਬ ਦੀ ਧਰਤੀ ਤੇ ਵੀ ਜਾ ਕੇ, ਉੱਥੇ ਵੀ ਜ਼ਿਆਦਾਤਰ ਤਬਕਾ ਜਿਹੜਾ ਹੈ ਬਜ਼ੁਰਗਾਂ ਦਾ ਹੀ ਸਾਨੂੰ ਦਿਖਿਆ। ਔਰ ਉਹ ਬਜ਼ੁਰਗ ਜਿਹੜੇ ਬੱਚਿਆਂ ਦੇ ਸਹਾਰੇ ਦੇ ਨਾਲ ਹੀ ਆ ਸਕਦੇ ਸੀ, ਉਹ ਹਲੇ ਘਰਾਂ ਵਿੱਚ ਸੀ, ਉਹ ਸ਼ਹੀਦੀ ਸਭਾ 'ਚ ਪਹੁੰਚ ਨਹੀਂ ਸਕੇ। ਮੈਂ ਬੇਨਤੀ ਕਰਦਾ ਕਿ ਸਾਹਿਬਜ਼ਾਦਿਆਂ ਨੇ ਆਪਣਾ ਖੂਨ ਡੋਲ੍ਹਿਆ, ਸਾਹਿਬਜ਼ਾਦਿਆਂ ਨੇ ਆਪਣਾ ਜੀਵਨ ਕੁਰਬਾਨ ਕੀਤਾ। ਆਓ, ਇਸ ਪੰਜਾਬ ਨੂੰ ਛੱਡ ਛੱਡ ਕੇ ਭੱਜੋ ਨਾ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਜੇ ਇੱਥੇ ਦਾ ਸਿਸਟਮ ਮਾੜਾ ਹੈ, ਸਰਕਾਰਾਂ ਮਾੜੀਆਂ, ਇੱਥੇ ਦਾ ਸਿਸਟਮ ਠੀਕ ਕਰੀਏ, ਉਸ ਧਰਤੀ ਨਾਲੋਂ ਮੋਹ ਤੋੜ ਕੇ ਨਾ ਜਾਈਏ ਜਿਸ ਧਰਤੀ ਤੇ ਗੁਰੂ ਸਾਹਿਬ ਦੇ ਲਾਲਾਂ ਦਾ ਖੂਨ ਡੁੱਲਿਆ। ਔਰ ਇਹ ਜਿਹੜੇ ਪੁਰਬ ਹਨ, ਇਹਨਾਂ ਨੂੰ ਚੜ੍ਹਦੀ ਕਲਾ 'ਚ ਮਨਾਈਏ, ਭਾਣੇ ਵਿੱਚ ਮਨਾਈਏ, ਤਾਂ ਕਿ ਕੱਲ੍ਹ ਨੂੰ ਸਾਡੇ ਤੇ ਵਿਪਤਾ ਪਵੇ, ਅਸੀਂ ਵੀ ਭਾਣਾ ਮੰਨ ਸਕੀਏ ਔਰ ਅਸੀਂ ਵੀ ਹੱਸ ਕੇ ਧਰਮ ਵਾਸਤੇ ਆਪਣੀ ਜਾਨ ਦੇ ਸਕੀਏ। ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਗੱਲ ਕਿਹਾ ਕਰਦੇ ਸਨ ਕਿ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਤੋ ਅਸੀਂ ਆਰ ਟੀ ਵੀ ਵਨ ਦੇ ਮਾਧਿਅਮ ਨਾਲ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸ਼ਹੀਦੀ ਪੁਰਬ ਚੜ੍ਹਦੀ ਕਲਾ 'ਚ ਮਨਾਓ, ਸਾਹਿਬਜ਼ਾਦੇ ਦੀਆਂ ਸਾਖੀਆਂ ਚੜ੍ਹਦੀ ਕਲਾ 'ਚ ਸੁਣੋ ਔਰ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਆ ਵੀ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਮਰਜ਼ੀ ਜਾਓ, ਪਰ ਜਿਹੜੇ ਇਹ ਸ਼ਹੀਦੀ ਦਿਹਾੜੇ ਆ, ਇਹਨਾਂ ਤੇ ਖਾਸ ਕਰਕੇ ਆ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਦਿਨ ਨਤਮਸਤਕ ਜ਼ਰੂਰ ਹੋਵੋ, ਤਾਂ ਕਿ ਸਾਡੀ ਚੱਲੀ ਆ ਰਹੀ ਸਾਲਾਂ ਪ੍ਰਤੀ ਪਰੰਪਰਾ ਉਹ ਉਸੇ ਤਰ੍ਹਾਂ ਕਾਇਮ ਹੋ ਸਕੇ। ਬਹੁਤ ਚੜ੍ਹਦੀ ਕਲਾ 'ਚ ਪੁਰਬ ਮਨਾਇਆ ਜਾ ਰਿਹਾ।
ਬਿਲਕੁਲ ਜੀ, ਇਹ ਸਨ ਸਾਡੇ ਸਤਨਾਮ ਸਿੰਘ ਕਥਾਵਾਚਕ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਕੌਮ ਨੂੰ ਰਹਿਣ ਦਾ ਸੰਦੇਸ਼ ਦਿੱਤਾ ਹੈ ਤੇ ਨੌਜਵਾਨ ਨੂੰ ਨਸ਼ੇ ਪੱਤੇ ਤਿਆਗਣ ਲਈ ਕਿਹਾ, ਤੇ ਨਾਲ ਇੱਕ ਗੱਲ ਕਹੀ ਹੈ ਕਿ ਜਿਹੜੇ ਅ, ਕਾਰ ਸੇਵਾ ਦੇ ਵਿੱਚ ਜਿਹੜੇ ਬਜ਼ੁਰਗ ਜ਼ਿਆਦਾ ਦਿਖਾਈ ਦਿੰਦੇ ਨੇ, ਨੌਜਵਾਨ ਘੱਟ ਦਿਖਾਈ ਦਿੰਦੇ ਨੇ। ਇਸ ਕਰਕੇ ਸਾਨੂੰ ਚਾਹੀਦਾ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਚ- ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ।